ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਰਿਆਂ ਦੀ ਪੰਡ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਰੂਪੀ ਇਹ ਪੁਤਲਾ ਜਿਹੜਾ ਮੈਰੀਟੋਰੀਅਸ ਸਕੂਲ ਦੇ ਅਧਿਆਪਕਾਂ ਵੱਲੋਂ ਫੂਕਿਆ ਜਾ ਰਿਹਾ।
ਕੰਮ ਸਹੀ ਤਰੀਕੇ ਨਾਲ ਕਰੀ ਜਾਂਦੇ ਆ, ਫਿਰ ਸਾਡੇ ਤੇ ਦੱਸੋ ਵੀ ਕਿਹੜੀ ਕਮੀ ਹੈ ਜਿਹਦੇ ਕਰਕੇ ਸਾਨੂੰ ਜਿਹੜਾ ਹੈ ਕੱਚਾ ਰੱਖਿਆ ਜਾ ਰਿਹਾ।
ਤੇ ਬਾਹਰ ਜਾ ਕੇ ਬਹਿਣਾ ਹੈ, ਫਿਰ ਇਹਨਾਂ ਨੂੰ ਉੱਥੋਂ ਨਿਕਲਣਾ ਔਖਾ ਹੋ ਜਾਣਾ। ਤਾਂ ਸਾਡੀ ਚੇਤਾਵਨੀ ਵੀ ਹੈ ਭਗਵੰਤ ਮਾਨ ਸਰਕਾਰ ਨੂੰ, ਨਾਲੇ ਐਜੂਕੇਸ਼ਨ ਮਿਨਿਸਟਰ ਨੂੰ ਚੇਤਾਵਨੀ ਹੈ ਕਿ ਜਿਹੜਾ ਉਹਨਾਂ ਨੇ ਸਾਨੂੰ ਝੂਠ ਬੋਲਿਆ, ਜਾਂ ਤਾਂ ਉਹਦੇ ਉੱਪਰ ਕੰਮ ਕਰੋ, ਅਦਰਵਾਈਜ਼ ਅਸੀਂ ਉਹਨਾਂ ਦੇ ਬਾਰ ਤੇ ਬਹਿ ਜਾਵਾਂਗੇ, ਜਾ ਕੇ ਪੱਕੇ ਮੋਰਚੇ ਲਾਵਾਂਗੇ, ਫਿਰ ਉਹਨਾਂ ਨੂੰ ਉੱਥੋਂ ਨਿਕਲਣਾ ਬਹੁਤ ਔਖਾ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਸੱਥ ਟੀਵੀ ਨਾਲ ਜੁੜੇ ਹੋ। ਅਸੀਂ ਮੈਰੀਟੋਰੀਅਸ ਸਕੂਲ ਫਰੋ ਹਕੂਮਤ ਸਿੰਘ ਵਾਲਾ ਦੇ ਬਾਹਰ ਖੜੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਸਾਹਮਣੇ ਮੈਰੀਟੋਰੀਅਸ ਸਕੂਲ ਅਧਿਆਪਕ ਜਿਹੜੇ ਹੈਗੇ ਆ, ਉਹ ਰੋਸ ਪ੍ਰਦਰਸ਼ਨ ਕਰ ਰਹੇ ਆ। ਇਹਨਾਂ ਅਧਿਆਪਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਸਾਨੂੰ ਲੰਬੇ ਸਮੇਂ ਤੋਂ ਜਿਹੜੇ ਹੈਗੇ ਆ ਰੈਗੂਲਰ ਕਰਨ ਦੇ ਲਾਰੇ ਲਾ ਰਹੀ ਹੈ, ਜਦ ਕਿ ਅਸਲੀਅਤ ਦੇ ਵਿੱਚ ਇਹਨਾਂ ਦੀ ਜਿਹੜਾ ਇਹਨਾਂ ਨੂੰ ਰੈਗੂਲਰ ਕਰਨ ਦਾ ਕੰਮ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਅਧਿਆਪਕਾਂ ਵੱਲੋਂ ਹੱਥਾਂ ਦੇ ਵਿੱਚ ਪੋਸਟਰ ਚੱਕੇ ਹੋਏ ਆ ਔਰ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਸਿੱਖਿਆ ਮੰਤਰੀ ਹਰਜੋਤ ਬੈਂਸ ਮੁਰਦਾਬਾਦ ਦੇ ਨਾਅਰੇ ਲਾਏ ਜਾ ਜਾ ਰਹੇ ਆ। ਲਾਰਿਆਂ ਦੀ ਪੰਡ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਪੁਤਲੇ ਦੇ ਉੱਤੇ ਲਾਰਿਆਂ ਦੀ ਪੰਡ ਲਿਖਿਆ ਹੋਇਆ, ਲਾਰਿਆਂ ਦੀ ਪੰਡ ਪੰਜਾਬ ਸਰਕਾਰ ਮੁਰਦਾਬਾਦ। ਇਹੋ ਜਿਹਾ ਜਿਹੜਾ ਹੈਗਾ ਰੁਤਬਾ ਪ੍ਰਾਪਤ ਕਰ ਚੁੱਕੀ ਹੈ ਪੰਜਾਬ ਸਰਕਾਰ। ਉਹ ਇਸ ਇਹ ਸਾਰੇ ਮੈਰੀਟੋਰੀਅਸ ਸਕੂਲ ਦੇ ਅਧਿਆਪਕ ਨੇ, ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕੀਤਾ ਜਾਵੇ। ਪਿਛਲੀਆਂ ਸਰਕਾਰਾਂ ਦੌਰਾਨ ਵੀ ਸੰਘਰਸ਼ ਕਰਦੇ ਰਹੇ ਔਰ ਪਿਛਲੀਆਂ ਵਿਧਾਨ ਸਭਾ ਚੋਣਾਂ ਮੌਕੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆਪਣੀਆਂ ਗਰੰਟੀਆਂ ਦੇ ਵਿੱਚ ਇੱਕ ਵਾਅਦਾ ਇਹ ਕੀਤਾ ਗਿਆ ਸੀ ਕਿ ਪੰਜਾਬ ਦੇ ਜਿਹੜੇ ਵੱਖ-ਵੱਖ ਕੈਟਾਗਰੀਆਂ ਦੇ ਮੁਲਾਜ਼ਮ ਆ, ਉਹਨਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣਗੀਆਂ। ਪਰ ਸਰਕਾਰ ਬਣਨ ਤੋਂ ਬਾਅਦ ਤਿੰਨ ਸਾਲ ਦਾ ਸਮਾਂ ਜਿਹੜਾ ਹੈਗਾ ਉਹ ਬੀਤ ਗਿਆ, ਪਰ ਇਹਨਾਂ ਮੁਲਾਜ਼ਮਾਂ ਦੀਆਂ, ਇਹਨਾਂ ਅਧਿਆਪਕਾਂ ਦੀਆਂ ਸੇਵਾਵਾਂ ਅਜੇ ਤੱਕ ਰੈਗੂਲਰ ਨਹੀਂ ਹੋਈਆਂ, ਜਿਸ ਕਾਰਨ ਇਹਨਾਂ ਅਧਿਆਪਕਾਂ ਦੇ ਵਿੱਚ ਜਿਹੜਾ ਹੈਗਾ ਉਹ ਰੋਸ ਵਧਣਾ ਸੁਭਾਵਿਕ ਹੈ, ਕਿਉਂਕਿ ਸਰਕਾਰ ਦਾ ਸਮਾਂ ਬੀਤਦਾ ਜਾ ਰਿਹਾ, ਮਹਿਜ਼ ਦੋ ਸਾਲ ਦਾ ਸਮਾਂ ਜਿਹੜਾ ਚੋਣਾਂ ਹੋਣ ਦੇ ਵਿੱਚ ਬਾਕੀ ਰਹਿ ਗਿਆ। ਗੱਲ ਕਰਾਂਗੇ ਅਧਿਆਪਕਾਂ ਦੇ ਨਾਲ ਕਿ ਕੀ ਮੁੱਦੇ ਨੇ, ਕੀ ਮਸਲੇ ਨੇ ਇਹਨਾਂ ਦੇ। ਹਾਂਜੀ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਨੇ ਅੱਜ ਪੁਤਲਾ ਸਾੜਨ ਦੇ?
ਦੇਖੋ ਜੀ, ਕੋਈ ਵੀ ਜੋ ਬੰਦਾ ਕੋਈ ਵੀ ਰੋਸ ਪ੍ਰਦਰਸ਼ਨ ਕਰਦਾ ਹੈ, ਕੋਈ ਵੀ ਸੰਸਥਾ ਤੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਉਹਦੇ ਵਿੱਚ ਖੁਸ਼ੀ ਤਾਂ ਕੋਈ ਹੁੰਦੀ ਨਹੀਂ। ਸਾਡੇ ਜੋ ਸਾਡੀਆਂ ਮੰਗਾਂ ਸੀਗੀਆਂ, ਸਾਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਭਰਤੀ ਕੀਤਾ ਗਿਆ ਵਾ ਤੇ ਅੱਜ ਸਾਡਾ ਜੀ ਗਿਆਰਾਂ ਸਾਲ ਹੋ ਚੱਲੇ, ਠੀਕ ਹੈ, ਸਾਨੂੰ ਹਾਲੇ ਵੀ ਕੀ ਹੈ ਰੈਗੂਲਰ ਨਹੀਂ ਕੀਤਾ ਗਿਆ। ਪਿਛਲੀਆਂ ਜੋ ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਸਾਨੂੰ ਇਹੀ ਕਿਹਾ ਵੀ ਤੁਹਾਨੂੰ ਰੈਗੂਲਰ ਕਰ ਦਿੰਦੇ ਆ, ਪਰ ਹਾਲੇ ਤੱਕ ਸਾਡੇ ਵੀ ਕੁਝ ਨਹੀਂ ਸੋਚਿਆ ਗਿਆ। ਸਾਡੇ ਦੇਖੋ ਮੇਨ ਚੀਜ਼ ਜੋ ਹੁੰਦੀ ਹੈ ਕਿਸੇ ਟੀਚਰ ਦੇ ਵੱਲੋਂ ਬੱਚਿਆਂ ਨੂੰ ਸਹੀ ਜਗ ਸਹੀ ਨੰਬਰ ਦਿਵਾਉਣਾ, ਸਹੀ ਜਗ੍ਹਾ 'ਤੇ ਸੈਟਲ ਕਰਨਾ। ਜਦੋਂ ਅਸੀਂ ਉਹ ਕੰਮ ਸਹੀ ਤਰੀਕੇ ਨਾਲ ਕਰੀ ਜਾਂਦੇ ਹਾਂ, ਫਿਰ ਸਾਡੇ 'ਤੇ ਦੱਸੋ ਵੀ ਕਿਹੜੀ ਕਮੀ ਹੈ ਜਿਹਦੇ ਕਰਕੇ ਸਾਨੂੰ ਜਿਹੜਾ ਹੈ ਕੱਚਾ ਰੱਖਿਆ ਜਾ ਰਿਹਾ।
ਮੁੱਖ ਮੰਤਰੀ ਤਾਂ ਲੰਮੇ ਸਮੇਂ ਤੋਂ ਕਹਿ ਰਹੇ ਆ ਕਿ ਅਸੀਂ ਜਿਹੜਾ ਹੈਗਾ ਬਹੁਤ ਸਾਰੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੱਕੇ ਕਰਤੇ ਤੇ ਬਾਕੀਆਂ ਨੂੰ ਬਹੁਤ ਜਲਦੀ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ।
ਤੁਹਾਡੀ ਕਾਰਵਾਈ ਕਿੱਥੇ ਕੁ ਜੇ ਖੜੀ ਹੈ?
ਦੇਖੋ ਜੀ, ਜੇ ਕੀਤੇ ਹੁੰਦੇ ਤਾਂ ਅਸੀਂ ਇੱਥੇ ਤਾਂ ਖੜੇ ਨਹੀਂ ਹੁੰਦੇ, ਠੀਕ ਹੈ। ਸਾਨੂੰ ਤਾਂ ਉਹ ਬੰਦੇ ਵੀ ਨਹੀਂ ਲੱਭਦੇ ਜਿਨ੍ਹਾਂ ਨੂੰ ਰੈਗੂਲਰ ਕੀਤਾ ਹੋਇਆ ਵਾ। ਸਾਡੀ ਕਾਰਵਾਈ ਤਾਂ ਹਮੇਸ਼ਾ ਸਾਨੂੰ ਜਦੋਂ ਵੀ ਮੀਟਿੰਗ ਹੁੰਦੀ ਹੈ ਸਾਨੂੰ ਇਹ ਕਹਿੰਦੇ ਤੁਹਾਡੀ ਫਾਈਲ ਕਦੇ ਫਾਈਨਾਂਸ ਮਿਨਿਸਟਰ ਕੋਲ ਪਈ ਹੈ, ਕਦੀ ਪਰਸੋਨਲ ਕੋਲ ਪਈ ਹੈ, ਕਦੀ ਉਹਦੇ ਵਿੱਚ ਕੋਈ ਗਲਤੀ ਹੋ ਗਈ ਹੈ। ਸਾਨੂੰ ਸਮਝ ਨਹੀਂ ਆਉਂਦਾ। ਜੇ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਦੱਸਿਆ ਜਾਵੇ, ਠੀਕ ਹੈ ਨਾ, ਫਿਰ ਅਸੀਂ ਉਹਨੂੰ ਜਿਹੜਾ ਹੈ ਆਪਣੇ ਵੱਲੋਂ ਵੀ ਦੱਸ ਸਕੀਏ ਵੀ ਸਰ ਸਾਡੀ ਕੋਈ ਕਮੀ ਨਹੀਂ ਹੈਗੀ, ਸਾਡੀ ਭਰਤੀ ਜਿਹੜੀ ਹੈ ਕੋਈ ਆਮ ਭਰਤੀ ਨਹੀਂ ਹੈਗੀ ਹੈ, ਸਾਡਾ ਟੈਸਟ ਲਿੱਤਾ ਗਿਆ, ਸਾਡਾ ਡੈਮੋ ਲਿੱਤਾ ਗਿਆ, ਉਸ ਤੋਂ ਬਾਅਦ ਸਾਨੂੰ ਜਿਹੜਾ ਹੈ ਭਰਤੀ ਕੀਤਾ ਗਿਆ। ਜੇ ਇਹੋ ਜਿਹੀ ਭਰਤੀ ਕੋਈ ਹੈਗੀ ਹੈ ਤਾਂ ਸਾਨੂੰ ਦਿਖਾ ਦਿੱਤਾ ਜਾਵੇ, ਅਸੀਂ ਉਹ ਮੰਗ ਹੁਣ ਨਹੀਂ ਰੱਖਦੇ।
ਹੋਰ ਅਧਿਆਪਕ ਵੀ ਸਾਡੇ ਨਾਲ ਨੇ, ਗੱਲ ਕਰ ਲੈਂਦੇ ਆ। ਬਾਈ ਜੀ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਹੁਣ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਗੱਲ ਸੁਣੀ ਜਾਂਦੀ ਹੈ। ਤੁਹਾਡਾ ਮਾਮਲਾ ਇਹ ਜਿਹੜਾ ਕਿੱਥੇ ਕੁ ਜੇ ਲਟਕ ਕੇ ਰਹਿ ਗਿਆ?
ਸਰ, ਇਹ ਕਹਿਣ ਨੂੰ ਹੀ ਆਮ ਲੋਕਾਂ ਦੀ ਸਰਕਾਰ ਹੈ। ਆਪਾਂ ਸਾਰੇ ਜਾਣਦੇ ਕਿ ਪਿਛਲੇ ਪ- ਸਾਲਾਂ ਤੋਂ ਪੰਜਾਬ ਜਿਹੜਾ ਹਾਲ ਹੋ ਚੁੱਕਿਆ। ਜਿਵੇਂ ਮੁੱਖ ਮੰਤਰੀ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਝੂਠ ਤੋਂ ਇਲਾਵਾ ਪੰਜਾਬ ਨੂੰ ਕੁਛ ਨਹੀਂ ਦਿੱਤਾ। ਜਿਵੇਂ ਹੁਣ ਸੁਣਨ ਨੂੰ ਆਇਆ ਕਿ ਪਹਿਲਾਂ ਵੀ ਉਹ ਜਲੰਧਰ ਜਿਵੇਂ ਡੇਰਾ ਲਾ ਕੇ ਬੈਠੇ ਸੀ, ਹੁਣ ਸੁਣਨ ਨੂੰ ਆਇਆ ਕਿ ਮਹਿਲ ਤਿਆਰ ਕਰਾ ਰਹੇ ਨੇ ਆਪਣੇ ਵਾਸਤੇ। ਤੇ ਸਾਨੂੰ ਤਾਂ ਉਹਨਾਂ ਨੇ ਝੂਠ ਤੋਂ ਇਲਾਵਾ ਕੁਛ ਨਹੀਂ ਦਿੱਤਾ। ਅਸੀਂ ਜਿਹੜੀ ਇਹ ਪੰਡ ਬਣਾਈ ਏ, ਇਹਦਾ ਭਾਰ ਇੰਨਾ ਜ਼ਿਆਦਾ ਹੋ ਗਿਆ ਵੀ ਸਾਨੂੰ ਫੂਕਣਾ ਪੈ ਗਿਆ, ਅਸੀਂ ਹੁਣ ਸੰਭਾਲ ਨਹੀਂ ਸਕਦੇ। ਲਾਰੇ ਇੰਨੇ ਜ਼ਿਆਦਾ ਲਾਰੇ ਉਹ ਲਾ ਚੁੱਕੇ ਨੇ ਸਾਨੂੰ। ਜੇ ਆਪਾਂ ਗੱਲ ਕਰੀਏ ਮੀਟਿੰਗਾਂ ਤਾਂ ਸਾਡੀਆਂ ਇਹਨਾਂ ਨਾਲ ਅਨੇਕਾਂ ਹੀ ਮੀਟਿੰਗਾਂ ਹੋ ਚੁੱਕੀਆਂ, ਜਿਸ ਸਮੇਂ-ਸਮੇਂ ਤੇ ਸਾਨੂੰ ਲਾਰੇ ਦਿੱਤਾ। ਜੇ ਆਪਾਂ ਪਿਛਲੀਆਂ ਦੋ ਮੀਟਿੰਗਾਂ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਇੱਕ ਮੀਟਿੰਗ ਸਬ ਕਮੇਟੀ ਨਾਲ ਹੋਈ ਹੈ। ਸਬ ਕਮੇਟੀ ਸਾਨੂੰ ਇਹ ਬੁਲਾ ਕੇ ਇਹ ਗੱਲ ਜਦੋਂ ਅਸੀਂ ਦੱਸੀ ਆਪਣੀ ਵੀ ਅਸੀਂ ਇੰਨੇ ਸਾਲ ਤੋਂ ਕੱਚੇ ਹਾਂ, ਸਾਡੀ ਜਿਹੜੀ ਭਰਤੀ ਪ੍ਰੋਪਰ ਚੈਨਲ ਭਰਤੀ ਹੈ, ਸਾਡੀ ਕੋਈ ਕਮੀ ਨਹੀਂ ਹੈਗੀ, ਤਾਂ ਜਿਹੜੇ ਹਰਪਾਲ ਚੀਮਾ ਜੀ ਨੂੰ ਇਸ ਖੁਦ ਗੱਲ ਇਹ ਖੁਦ ਇਸ ਗੱਲ ਨੂੰ ਮੰਨਦੇ ਨੇ ਵੀ ਹਾਂਜੀ ਤੁਹਾਡਾ ਜਿਹੜਾ ਮੁੱਦਾ ਹੈ ਬੜਾ ਜੈਨੂਅਲ ਹੈ। ਤਾਂ ਉਹ ਨਾਲ ਦੀ ਨਾਲ ਜਿਹੜੇ ਉਹਦੇ ਸਾਡੇ ਐਜੂਕੇਸ਼ਨ ਸੈਕਟਰੀ ਕਮਲ ਕਿਸ਼ੋਰ ਯਾਦਵ ਨੇ, ਉਹਨਾਂ ਨੂੰ ਇੰਸਟਰਕਸ਼ਨ ਦਿੰਦੇ ਨੇ ਵੀ ਤੁਸੀਂ ਇਹਨਾਂ ਦਾ ਜਿਹੜਾ ਮੁੱਦਾ ਹੈ ਉਹ ਵਿਭਾਗ 'ਚ ਰੈਗੂਲਰ ਕਰਨ ਲਈ ਵਿਚਾਰੋ, ਮੈਂ ਤੁਹਾਨੂੰ ਉਹਦੀ ਨੋਟਿੰਗ ਲਾ ਕੇ ਦਿੰਦਾ। ਤਾਂ ਉਹਨਾਂ ਵੱਲ ਨੋਟਿੰਗ ਲੱਗ ਲਈ ਜਾਂਦੀ ਜੀ। ਉਸ ਤੋਂ ਪੰਦਰਾਂ ਦਿਨਾਂ ਪੰਦਰਾਂ ਜਾਂ ਵੀਹ ਦਿਨਾਂ ਬਾਅਦ ਸਾਨੂੰ ਐਜੂਕੇਸ਼ਨ ਮਿਨਿਸਟਰ ਦਾ ਫੋਨ ਆਉਂਦਾ ਵੀ ਅਸੀਂ ਜੀ ਤੁਹਾਨੂੰ ਯੂਨੀਅਨ ਲੈਵਲ ਤੇ ਬੁਲਾ ਰਹੇ ਹਾਂ, ਤੁਸੀਂ ਆ ਕੇ ਸਾਡੇ ਨਾਲ ਮਿਲੋ, ਅਸੀਂ ਤੁਹਾਡਾ ਹੱਲ ਕਰਨਾ। ਅਸੀਂ ਉੱਥੇ ਜਾਂਦੇ ਹਾਂ, ਸਾਡੀ ਸਿੱਖਿਆ ਮੰਤਰੀ ਨਾਲ ਗੱਲ ਹੁੰਦੀ ਹੈ। ਸਿੱਖਿਆ ਮੰਤਰੀ ਸਾਨੂੰ ਇਹ ਗੱਲ ਕਹਿੰਦਾ ਹੈ ਵੀ ਦੇਖੋ ਜੀ, ਤੁਹਾਡੀਆਂ ਦੋ ਹੀ ਡਿਮਾਂਡਾਂ ਨੇ। ਇੱਕ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਰੈਗੂਲਰ ਕਰ ਦਿਓ, ਅਸੀਂ ਤੁਹਾਡੇ ਰੈਗੂਲਰ ਦੇ ਬਾਰੇ ਜਿਹੜੀ ਹੈ ਉਹ ਮਤਲਬ ਅਪਰੂਵਲ ਸਾਨੂੰ ਮਿਲ ਚੁੱਕੀ ਹੈ, ਅਸੀਂ ਇਹ 'ਤੇ ਕੰਮ ਕਰਨਾ ਸਟਾਰਟ ਕਰ ਦਿੱਤਾ, ਤਾਂ ਅਸੀਂ ਬੜੇ ਇੱਕ ਜਾਂ ਡੇਢ ਮਹੀਨੇ ਅੰਦਰ ਤੁਹਾਨੂੰ ਰੈਗੂਲਰ ਕਰ ਦਾਂਗੇ।
ਦੂਜੀ ਗੱਲ ਉਹ ਕਹਿੰਦੇ ਨੇ ਵੀ ਤੁਹਾਡਾ ਜਿਹੜਾ ਮੁੱਦਾ ਹੈਗਾ ਉਹ ਹੈਗਾ ਰੈ- ਆਪਣੇ ਇੰਕਰੀਮੈਂਟ ਦਾ, ਕਿਉਂਕਿ ਸਾਡਾ ਜਿਹੜਾ ਇੰਕਰੀਮੈਂਟ ਹੈ, ਇਹ ਸਕੂਲ ਖੁੱਲ੍ਹੇ ਨੂੰ ਦਸ ਸਾਲ ਹੋ ਚੁੱਕੇ ਨੇ, ਪਰ ਇਹਨਾਂ ਦਸਾਂ ਸਾਲਾਂ ਵਿੱਚ ਸਾਡੇ ਅਧਿਆਪਕਾਂ ਨੂੰ ਸਿਰਫ ਦੋ ਹੀ ਇੰਕਰੀਮੈਂਟ ਮਿਲੇ ਨੇ, ਯਾਨੀ ਤੇਈ ਸੌ ਚੌਂਹਠ ਰੁਪਏ ਦੀ ਅਧਿਆਪਕ ਦੇ ਇੱਕ ਵਾਧਾ ਹੋਇਆ। ਤੁਸੀਂ ਦੇਖੋ ਵੀ ਅੱਜ ਦੇ ਮਹਿੰਗਾਈ ਜ਼ਮਾਨੇ 'ਚ ਜਿੱਥੇ ਇੱਕ ਸਰਕਾਰੀ ਅਧਿਆਪਕ ਦੀ ਤਨਖਾਹ ਲੱਖ ਲੱਖ ਰੁਪਏ ਕਰੀਬ ਹੈ, ਉੱਥੇ ਸਾਡੇ ਅਧਿਆਪਕ ਸੇਮ ਕੰਮ ਕਰਕੇ, ਉਹਨਾਂ ਵਧੀਆ ਕੰਮ ਕਰਕੇ, ਇੱਥੇ ਮੈਂ ਗੱਲ ਜੋੜ ਦਿੰਦਾ ਕਿ ਇਹਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਵਧੀਆ ਬੱਚੇ ਨੇ, ਕਰੀਮ ਲੇਅਰ ਹੈ। ਇੱਥੇ ਜੇ ਆਪਾਂ ਰਿਜ਼ਲਟਾਂ ਦੀ ਗੱਲ ਕਰੀਏ ਤਾਂ ਸਾਡੀ ਜਿਹੜੇ ਰਿਜ਼ਲਟ ਨੇ ਪਿਛਲੇ ਸਾਡੇ ਜਿਹੜੇ ਪਿਛਲੇ ਰਿਜ਼ਲਟ ਆਏ ਨੇ, ਉਹ 'ਚ ਪਚਾਸੀ ਜਿਹੜੀ ਮੈਰਿਟਾਂ ਨੇ ਸਿਰਫ ਮੈਰਿਟ ਸਕੂਲਾਂ ਦੇ ਆਈਆਂ ਨੇ। ਜੇ ਆਪਾਂ ਜੇਈ ਮੇਨਸ ਦੀ ਗੱਲ ਕਰੀਏ ਤਾਂ ਇੱਕ ਸੌ ਅਠਾਰਾਂ ਬੱਚੇ ਜੇਈ ਮੇਨ ਦੇ ਸਿਰਫ ਮੈਰਿਟ ਸਕੂਲਾਂ ਦੇ ਹੋਏ ਨੇ, ਲ- ਮਤਲਬ ਕੁਆਲੀਫਾਈ ਕੀਤਾ। ਤਾਂ ਇੰਨਾ ਵਧੀਆ ਰਿਜ਼ਲਟ ਦੇਣ ਦੇ ਬਾਵਜੂਦ ਵੀ ਸਾਨੂੰ ਗੱਲ ਇਹ ਨਹੀਂ ਸਮਝ ਆ ਰਹੀ ਵੀ ਸਰਕਾਰ ਝੂਠ ਕਿਉਂ ਬੋਲ ਰਹੀ ਹੈ। ਜੇ ਇੰਕਰੀਮੈਂਟ ਦੀ ਗੱਲ ਕਰ ਰਹੇ ਸੀ ਕਿ ਤੁਹਾਨੂੰ ਅਸੀਂ, ਮਤਲਬ ਸਾਡੀ ਸ਼ਨੀਵਾਰ ਨੂੰ ਮੀਟਿੰਗ ਹੁੰਦੀ ਹੈ, ਸਾਨੂੰ ਕੀ ਕਹਿੰਦੇ ਸੋਮਵਾਰ ਤੁਹਾਡੇ ਪੱਤਰ ਜਾਰੀ ਹੋ ਜਾਏਗਾ। ਇਸ ਗੱਲ ਨੂੰ ਵੀ ਤੁਸੀਂ ਮੰਨੋ ਕਿ ਪੰਜਾਹ ਦਿਨ ਹੋ ਗਏ ਪਰ ਪੱਤਰ ਹਜੇ ਤੱਕ ਜਾਰੀ ਨਹੀਂ ਹੋਇਆ। ਠੀਕ ਹੈ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਅੱਜ ਤਾਂ ਸਰਕਾਰ ਨੂੰ ਸਿਰਫ ਚੇਤਾਵਨੀ ਦੇ ਰਹੇ ਹਾਂ ਵੀ ਬੰਦਿਆਂ ਤਰ੍ਹਾਂ ਬਣ ਕੇ ਜਿਹੜਾ ਕੰਮ ਤੁਸੀਂ ਗ- ਗੱਲਾਂ ਕਹਿ ਕੇ ਆਏ ਸੀ ਵੀ ਅਸੀਂ ਸੱਥਾਂ ਸਰਕਾਰ ਚਲਾਵਾਂਗੇ, ਅਸੀਂ ਮਸਲੇ ਹੱਲ ਕਰਾਂਗੇ, ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਤਾਂ ਉਸ ਰਾਹ ਤੁਰ ਪਓ। ਨਹੀਂ ਤਾਂ ਅੱਜ ਇਹ ਇੱਕ ਸੰਕੇਤਕ ਪ੍ਰਦਰਸ਼ਨ ਹੋ ਰਿਹਾ। ਅੱਜ ਤਾਂ ਅਸੀਂ ਲਾਰਿਆਂ ਦੀ ਪੰਡ ਫੂਕ ਰਹੇ ਹਾਂ, ਮੁੜ ਕੇ ਅਸੀਂ ਇਹਨਾਂ ਦੇ ਬਾਹਰ ਜਾ ਕੇ ਬਹਿਣਾ ਹੈ, ਫਿਰ ਇਹਨਾਂ ਨੂੰ ਉੱਥੋਂ ਨਿਕਲਣਾ ਔਖਾ ਹੋ ਜਾਣਾ। ਤਾਂ ਸਾਡੀ ਚੇਤਾਵਨੀ ਵੀ ਹੈ ਭਗਵੰਤ ਮਾਨ ਸਰਕਾਰ ਨੂੰ, ਨਾਲੇ ਐਜੂਕੇਸ਼ਨ ਮਿਨਿਸਟਰ ਨੂੰ ਚੇਤਾਵਨੀ ਹੈ ਕਿ ਜਿਹੜਾ ਉਹਨਾਂ ਨੇ ਸਾਨੂੰ ਝੂਠ ਬੋਲਿਆ, ਜਾਂ ਤਾਂ ਉਹ ਤੇ ਆਪਣਾ ਕੰਮ ਕਰੋ, ਅਦਰਵਾਈਜ਼ ਅਸੀਂ ਉਹਨਾਂ ਦੇ ਬਾਰ ਤੇ ਬਹਿ ਜਾਂਗੇ, ਜਾ ਕੇ ਪੱਕੇ ਮੋਰਚੇ ਲਾਵਾਂਗੇ, ਫਿਰ ਉਹਨਾਂ ਨੂੰ ਉੱਥੋਂ ਨਿਕਲਣਾ ਬਹੁਤ ਔਖਾ ਹੋ ਜਾਏਗਾ।
ਚੇਤਾਵਨੀ ਦਿੱਤੀ ਹੈ ਅਧਿਆਪਕਾਂ ਨੇ ਇੱਕ ਕਿ ਜੇਕਰ ਉਹਨਾਂ ਦੀਆਂ ਸੇਵਾਵਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਰੈਗੂਲਰ ਨਾ ਕੀਤਾ ਗਿਆ ਤਾਂ ਜਲਦੀ ਹੀ ਉਹ ਐਕਸ਼ਨ ਮੋਡ ਦੇ ਵਿੱਚ ਆਉਣਗੇ ਔਰ ਸਰਕਾਰ ਦਾ ਜਿਹੜਾ ਹੈਗਾ, ਸਰਕਾਰ ਦੇ ਮੰਤਰੀਆਂ ਦਾ, ਵਿਧਾਇਕਾਂ ਦਾ ਜਿਹੜਾ ਹੈਗਾ ਉਹ ਘਰੋਂ ਨਿਕਲਣਾ ਬੰਦ ਕਰ ਦਿੱਤਾ ਜਾਵੇਗਾ। ਇਹ ਸਾਰੇ ਅਧਿਆਪਕ ਮੈਰੀਟੋਰੀਅਸ ਸਕੂਲ ਹਕੂਮਤ ਸਿੰਘ ਵਾਲਾ ਦੇ ਨੇ, ਜਿਹੜੇ ਕਿ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਆਏ ਹੋਏ ਨੇ। ਸਾਹਮਣੇ ਮੈਰੀਟੋਰੀਅਸ ਸਕੂਲ ਹੈ ਔਰ ਅਧਿਆਪਕ ਜਿਹੜੇ ਹੈਗੇ ਆ ਉਹ ਪੁਤਲਾ ਫੂਕ ਰਹੇ ਆ। ਨੇੜੇ। ਲਾਰਿਆਂ ਦੀ ਪੰਡ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਰੂਪੀ ਇਹ ਪੁਤਲਾ ਜਿਹੜਾ ਮੈਰੀਟੋਰੀਅਸ ਸਕੂਲ ਦੇ ਅਧਿਆਪਕਾਂ ਵੱਲੋਂ ਫੂਕਿਆ ਜਾ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ।